ਜੀ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਇੱਥੇ ਔਨ ਦਾ ਮੌਕਾ ਮਿਲਿਆ ਬਸ ਤੇ ਮੌਕਾ ਕਿ ਕਮੇਟੀ ਨੇ ਮਨੁਮਾਨਸ ਕਰਨ ਤੋਂ ਪਹਿਲੇ ਬਹੁਤ ਧੰਨਵਾਦ ਕਰਦਾ ਸਰ ਇਹ ਸਾਨੂੰ ਦਰਪੇਨਾ ਕਰਦੇ ਪੰਜਾਬ ਦੇ ਪਾਈ ਦੇਸ਼ ਦੀ ਪਾਈ ਅਰਦਾਸ ਕਰਦੇ ਸ਼ਤਾਬ ਦੀ ਸਮਾਗਮਾਂ ਨੂੰ ਲੈ ਕੇ ਖਾਸ ਤੌਰ ਤੇ ਕਿਉਂਕਿ ਸਿੱਖੀ ਐਕਸਪੈਂਡ ਕਰਦੀ ਹੈ ਸਾਨੂੰ ਸਿੱਖੀ ਧਰਮ ਬੜਾ ਵਿਸ਼ਾਲ ਹੈ ਸਾਨੂੰ ਲਿਮਟ ਨਹੀਂ ਕਰਦਾ ਸਾਨੂੰ ਬਿਯੋਂਡ ਕਰਦਾ ਸਾਰੀਆਂ ਚੀਜ਼ਾਂ ਦੇ ਔਰ ਉਸ ਤੱਕ ਜਿੰਨੀ ਜਿੱਥੇ ਹੋ ਸਕੇ ਗੁਰੂ ਦੀ ਓਨੀ ਘਟ ਹੈ ਜਿੱਥੇ ਜਿੱਥੇ ਹੋ ਸਕੇ ਕਿਉਂਕਿ ਚਾਹ ਕੋਈ ਪੰਜਾਬ ਚ ਮਨਾ ਰਿਹਾ ਕੋਈ ਦਿੱਲੀ ਮਨਾ ਰਿਹਾ ਕੋਈ ਬੰਬਈ ਚ ਹਰ ਇੱਕ ਜਗ੍ਹਾ ਦੇ ਉੱਪਰ ਸ਼ਤਾਬ ਦੀ ਸਮਾਗਮ ਜਿਹੜਾ ਮਨਾਉਣੇ ਚਾਹੀਦੇ ਆ ਦੇਖੋ ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਹੈ ਲਾਸਾਨੀ ਪਰਵਾਹੀ ਜੀ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੂਰਾ ਸਰਬੰਸਵਾਰਿਆ ਉਸ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਦੀ ਸੀ ਤੇ ਮਤਲਬ ਐਸੀਆਂ ਕੁਰਬਾਨੀਆਂ ਨੇ ਜਿੰਨਾ ਦੀ ਮਿਸਾਲ ਦੁਨੀਆ 'ਚ ਨਹੀਂ ਤੇ ਜੇ ਕੁਰਬਾਨੀਆਂ ਦੀ ਮਿਸਾਲ ਦੁਨੀਆ 'ਚ ਨਹੀਂ ਮਿਲਦੀ ਤਾਂ ਉਹਨਾਂ ਦੀ ਸ਼ਤਾਬਦੀਆਂ ਮਨਾਉਣ ਦੀ ਮਿਸਾਲ ਵੀ ਨਹੀਂ ਮਿਲਦੀ ਥੈਨੀਆਂ ਅਲੱਗ ਤੋਂ ਹੋਣੀ ਚਾਹੀਦੀ ਸੋ ਨਾਨਕਪੁਰ ਸਾਹਿਬ 'ਚ ਅਸੀਂ 350 ਸਾਲਾਂ ਗੁਰੂ ਸਾਹਿਬ ਦਾ ਮਨਾਇਆ ਤੇ ਹੁਣ ਜਗ੍ਹਾ ਜਗ੍ਹਾ ਫੰਕਸ਼ਨ ਚੱਲ ਰਹੇ ਨੇ ਜਗ੍ਹਾ ਜਗ੍ਹਾ ਕਦੇ ਰੋ ਕਦੇ ਕਈ ਉਹਨਾਂ ਦੀ ਜੀਵਨੀ ਬਾਰੇ ਕੋਈ ਨਾ ਕੋਈ ਪਲੇ ਹੋ ਰਹੇ ਨਹੀਂ ਕਿਤੇ ਸਾਊਂਡ ਸ਼ੋ ਹੋ ਰਹੇ ਨਹੀਂ ਕੋਈ ਜਿੰਨੇ ਵੀ ਅਸੀਂ ਦੱਸ ਸਕੀਏ ਗੁਰੂ ਸਾਹਿਬ ਦੀ ਸਿੱਖਿਆਵਾਂ ਬਾਰੇ ਉਹ ਫੈਲਾ ਸਕੀਓ ਉਹ ਮੇਰਾ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਨੂੰ ਸਿਰਫ ਇੱਕ ਪੰਜਾਬੀ ਦੇ ਸਿਲੇਬਸ ਦੇ ਵਿੱਚ ਇੱਕ ਲੇਖ ਦੇ ਤੌਰ ਤੇ ਗੈਸੇ ਦੇ ਤੌਰ ਤੇ ਨਹੀਂ ਲਿਖ ਸਕੀਏ ਉਹਨਾਂ ਦੀਆਂ ਸਿੱਖਿਆਵਾਂ ਨੂੰ ਆਪ ਅਗਲੀ ਪੀੜ੍ਹੀਆਂ ਤੱਕ ਜਿਹੜਾ ਉਹ ਜਾਣਕਾਰੀ ਕਿਸ ਸਰਫ ਜਿਹੜੇ ਇੱਥੋਂ ਦੇ ਸਿੱਖ ਵੱਸਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਗੇ ਮੈਂ ਕਹਾਂ ਜੀ ਆ ਅੱਜ ਮੇ ਸੰਗਤ ਦਾ ਪਿਆਰ ਦੇਖ ਕੇ ਲੱਗਦਾ ਹੀ ਨਹੀਂ ਕਿ ਮੈਂ ਕਿੱਥੇ ਸਿੱਖ ਦਾ ਮਤਲਬ ਹੈ ਖਾਲਸਾ ਦਾ ਮਤਲਬ ਹੈ ਖਾਲਸ ਅਸਲੀ ਹੈ ਨਾ ਪਿਓਰ ਸੋ ਗੁਰੂ ਸਾਹਿਬ ਨੇ ਜੋ ਸਾジナ ਖਾਲਸੇ ਦੀ ਕੀਤੀ ਉਹ 13 ਫਰੈਂਸਵਾਸ ਮੇਨੂੰ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਭਾਈ ਖਾਲਸਾ ਮੇਰਾ ਰੂਹ ਹੈ ਖਾਲਸਾ ਸੋ ਅਮੰਬੜਾ ਚੰਗਾ ਲੱਗਿਆ ਤੇ ਸੰਗਤ ਅੱਜ ਪਾਪਾ ਆਟੀ ਪੱਦਰ ਤੋਂ ਉੱਪਰ ਉੱਠ ਕੇ ਆਏ ਹਮ ਇਹ ਕੋਈ ਪਾਰਟੀ ਦਾ ਜੀ ਗੁਰੂ ਸਾਹਿਬ ਦਾ ਜਿਹੜੀ ਕੁਰਬਾਨੀ ਉਹ ਉਹ ਤਾਂ Hindu ਧਰਮ ਨੂੰ ਬਚਾਉਣ ਵਾਸਤੇ ਆਏ ਸੀ ਕਿ ਪੰਡਤ ਉਹਨਾਂ ਨੇ ਗੁਹਾਰ ਲਾਈ ਸੀ ਜਦੋਂ ਕਸ਼ਮੀਰ ਤੋਂ ਆਏ ਸੀ ਤੇ ਗੁਰੂ ਸਾਹਿਬ ਨੇ ਕੁਰਬਾਨੀ ਦਿੱਤੀ ਕਿੱਥੇ ਭਾਰਤੀ ਜਨਤਾ ਪਾਰਟੀ ਤੋਂ ਵੀ ਆਏ ਨੇ ਕਿੱਥੇ ਕਾਂਗਰਸ ਤੋਂ ਵੀ ਆਏ ਹੋਣਗੇ ਇਹ politcal function ਇਹ ਸਾਰੀਆਂ ਧਰਮਾਂ ਪਾਰਟੀਆਂ ਤੋਂ ਉੱਪਰ ਉੱਠ ਕੇ ਬੋਲ ਸਕਦੇ ਹਾਂ ਧੰਨਵਾਦ